ਸ਼੍ਰੀ ਅਨੰਦਪੁਰ ਸਾਹਿਬ ਦੇ ਨੇੜੇ ਪਿੰਡ ਜਿੰਦਬੜੀ ਕੋਲ ਉਸ ਵੇਲੇ ਹਾਦਸਾ ਵਾਪਰ ਗਿਆ, ਜਦੋਂ ਸਕੂਲ ਦੀਆਂ ਤਿੰਨ ਬੱਸਾਂ ਆਪਸ ਦੇ ਵਿੱਚ ਟਕਰਾ ਗਈਆਂ। ਦੱਸਿਆ ਜਾ ਰਿਹਾ ਕਿ ਪ੍ਰਾਈਵੇਟ ਸਕੂਲ ਦੀ ਬੱਸ ਨੇ ਓਵਰਟੇਕ ਕਰ ਰਹੀ ਇੱਕ ਗੱਡੀ ਨੂੰ ਬਚਾਉਣ ਦੇ ਲਈ ਜਦੋਂ ਬ੍ਰੇਕ ਲਗਾਈ ਤਾਂ ਉਸ ਦੇ ਪਿੱਛੇ ਆ ਰਹੀਆਂ ਸਕੂਲ ਦੀਆਂ ਬੱਸਾਂ ਆਪਸ ਦੇ ਵਿੱਚ ਟਕਰਾ ਗਈਆਂ, ਜਿਨ੍ਹਾਂ ਦੇ ਵਿੱਚ ਬੱਚੇ ਵੀ ਸਵਾਰ ਸੀ। ਦੱਸਿਆ ਜਾ ਰਿਹਾ ਕਿ ਬੱਚਿਆਂ ਦੇ ਮਾਮੂਲੀ ਸੱਟਾਂ ਵੱਜੀਆਂ ਨੇ ਅਤੇ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਗਨੀਮਤ ਰਹੀ ਹੈ ਕਿ ਬੱਸਾਂ ਦੇ ਆਪਸ ਵਿੱਚ ਟਕਰਾ ਜਾਣ ਦੇ ਕਾਰਨ ਉਹਨਾਂ ਬੱਸਾਂ ਵਿੱਚ ਸਵਾਰ ਬੱਚੇ ਵਾਰ-ਵਾਰ ਬਚ ਗਏ। ਹਾਲਾਂਕਿ ਬੱਸਾਂ ਦਾ ਨੁਕਸਾਨ ਜ਼ਰੂਰ ਹੋਇਆ, ਇਸ ਦੇ ਨਾਲ ਹੀ ਬੱਚਿਆਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ।
ਮੇਰਾ ਨਾਮ ਪ੍ਰਦੀਪ ਸਿੰਘ ਹੈ। ਮੂਹਰੇ ਕੁਛ ਮੂਹਰੇ ਕੁਛ ਚੱਲਦਾ ਪਿਆ ਤਾ ਜੀ, ਇੱਕੋ ਦਮ ਬੱਸ ਰੁਕੀ, ਉਹਦੇ ਬਾਅਦ ਇੱਕ ਹੋਰ ਬੱਸ ਰੁਕੀ ਜੀ, ਉਹਦੇ ਬਾਅਦ ਪਿੱਛੇ ਵਾਲੀ ਬੱਸ ਆ ਕੇ ਵੱਜੀ ਵਿੱਚ।
ਕਿੱਦਾਂ ਹੈ ਪ੍ਰਦੀਪ? ਅੱਛਾ, ਬੱਚੇ ਠੀਕ ਹੈ ਸਾਰੇ?
ਹਾਂਜੀ।
ਕਿਤੇ ਹੀ ਨਾਮ ਮੇਰਾ ਜੀ।
ਅੰਕਲ ਜੀ, ਇੱਥੇ ਤੁਸੀਂ ਚਸ਼ਮਦੀਦ ਹੋ, ਕੀ ਹੋਇਆ ਸਰ?
ਇੱਥੇ ਨਾ ਦੋ ਸਕੂਲ ਦੀਆਂ ਬੱਸਾਂ ਜਾ ਰਹੀਆਂ ਸੀ, ਨੋਰਮਲ ਸਪੀਡ ਸੀ, ਕੋਈ ਜ਼ਿਆਦਾ ਸਪੀਡ ਨਹੀਂ ਸੀ। ਅੱਗੇ ਉਹ ਇੱਕ ਛੋਟੀ ਕਾਰ ਓਵਰਟੇਕ ਕਰ ਰਹੀ ਸੀ, ਉਹ ਓਵਰਟੇਕ ਕਰ ਰਹੀ ਉਹ ਬੱਸ ਉਹਨੂੰ ਬਚਾਉਣ ਲਈ ਉਹਨੇ ਬ੍ਰੇਕ ਮਾਰਤੀ, ਜਿਹੜੀ ਪਿੱਛੇ ਵਾਲੀ ਬੱਸ ਸੀ ਉਹ ਤੋਂ ਬ੍ਰੇਕ ਨਹੀਂ ਵੱਜੀ। ਸਕੂਲ ਦੇ ਬੱਚੇ ਸੀ ਦੋਨਾਂ ਗੱਡੀਆਂ 'ਚ, ਤਾਂ ਉਹ ਆਪਸ 'ਚ ਟਕਰਾ ਗਈਆਂ ਦੋਨੋਂ। ਟਕਰਾਉਣ ਕਾਰਨ ਬੱਸਾਂ ਨੁਕਸਾਨ ਹੋਇਆ, ਬੱਚਿਆਂ ਦਾ ਬਹੁਤ ਬਹੁਤ ਬਚਾਅ ਹੋ ਗਿਆ। ਮਾਮੂਲੀ ਚੋਟਾਂ ਮਾੜੀਆਂ ਮੋਟੀਆਂ ਵੱਜੀਆਂ, ਫਸਟ ਏਡ ਉਹਨੂੰ ਦੇ ਦਿੱਤੀ ਗਈ ਹੈ। ਬਾਕੀ ਜਿਹੜੀ ਬਣਦੀ ਜਾਣਕਾਰੀ ਉਹ ਤੁਹਾਨੂੰ।
ਸਰ, ਮੇਨ ਰੋਡ ਦੇ ਉੱਤੇ ਹਾ- ਹਾਦਸਾ ਹੋਇਆ, ਬੱਸਾਂ ਟਕਰਾਈਆਂ, ਕੀ ਹੈ ਸਾਰਾ ਮਾਮਲਾ ਜੀ? ਤੁਸੀਂ ਮੌਕੇ ਤੇ ਪਹੁੰਚੇ ਹੋ।
ਇਹਦੀ ਅ, ਦੋ ਸੇਂਟ ਮੇਰੀ ਸਕੂਲ ਦੀਆਂ ਬੱਸਿਸ ਸੀਗੀਆਂ ਤੇ ਇੱਕ ਬਾਬਾ ਸੇਵਾ ਸਿੰਘ ਖਾਲਸਾ ਸਕੂਲ, ਇਹ ਛੁੱਟੀ ਹੋਈ ਤੇ ਬੱਚਿਆਂ ਨੂੰ ਜਦੋਂ ਲੈ ਕੇ ਜਾ ਰਹੇ ਸੀ, ਅੱਗੋਂ ਸਡਨ ਕਿਸੇ ਗੱਡੀ ਨੇ ਇੱਕਦਮ ਬ੍ਰੇਕ ਮਾਰੀ ਤੇ ਉਹਦੇ ਕਰਕੇ ਗੱਡੀਆਂ ਆਪਸ 'ਚ ਵੱਜੀਆਂ ਹੈਗੀਆਂ। ਅਸੀਂ ਬਿਲਕੁਲ ਟਾਈਮਲੀ ਮੌਕੇ ਤੇ ਆ ਗਏ ਸੀਗੇ, ਐਂਬੂਲੈਂਸਸ ਵੀ ਆ ਗਏ, ਸਾਰਾ ਪ੍ਰਸ਼ਾਸਨ ਉਸੇ ਵੇਲੇ ਹਰਕਤ 'ਚ ਆ ਗਿਆ ਸੀਗਾ। ਤੇ ਐਜ਼ ਸੱਚ ਕੋਈ ਬੱਚੇ ਤੇ ਕੋਈ ਮੇਜਰ ਇੰਜਰੀ ਨਹੀਂ ਹੈਗੀ, ਬਿਲਕੁਲ ਸਭ ਸੇਫ ਹੈਗੇ ਔਰ ਬੱਚੇ ਜਿਹੜੇ ਠੀਕ ਹੈਗੇ, ਉਹਨਾਂ ਦੇ ਪੇਰੈਂਟਸ ਆ ਰਹੇ ਆ, ਉਹ ਟਾਈਮਲੀ ਉਹਨਾਂ ਨੂੰ ਉਹ ਜੇ ਕਿਸੇ ਨੂੰ ਹਸਪੀਟਲ ਜਾਣ ਦੀ ਲੋੜ ਹੈਗੀ ਉੱਥੇ ਭੇਜ ਰਹੇ ਹੈਗੇ ਆ। ਤੇ ਐਜ਼ ਸੱਚ ਕੋਈ ਕੋਈ ਸੀਰੀਅਸ ਨਹੀਂ ਰਿਪੋਰਟਡ ਹੈਗਾ ਹਾਲੇ ਸਾਨੂੰ ਕੁਝ ਵੀ। ਬਾਕੀ ਦੇਖਦੇ ਹਾਂ ਜੀ, ਉਹ ਜਿਹੜਾ ਹੈਗੀ ਬਣਦੀ ਕਾਰਵਾਈ ਕਰਾਂਗੇ ਜੀ ਅਸੀਂ।
ਪੁਲਿਸ ਕੀ ਕਰੇਗੀ ਜੀ?
ਨਹੀਂ, ਉਹ ਚੈੱਕ ਕਰ ਦਾਂਗੇ ਜੀ, ਇਹ ਤਾਂ ਆਪਾਂ ਹਾਲੇ ਪਹੁੰਚੇ ਹੀ ਆ ਇੱਥੇ, ਇਹ ਤਾਂ ਹੁਣ ਦੇਖ ਲੈਂਦੇ ਜੀ, ਜਿੱਥੇ ਵੀ ਕੋਈ ਕਮੀ ਪੇਸ਼ੀ ਪਾਈ ਜਾਊਗੀ ਜੀ ਉਹ ਸਖਤ ਐਕਸ਼ਨ ਲਵਾਂਗੇ ਜੀ ਬਿਲਕੁਲ।
ਸਿੰਘ ਆ ਜੀ ਮੇਰਾ ਨਾਮ, ਪ੍ਰਿੰਸੀਪਲ ਸੰਤ ਬਾਬਾ ਸੇਵਾ ਸਿੰਘ ਜੀ ਖਾਲਸਾ ਮਾਡਲ ਸਕੂਲ ਜਿੰਦਬੜੀ ਜੀ।
ਬਲਵੰਤ ਸਿੰਘ, ਡੈਜਿਗਨੇਸ਼ਨ ਜੀ? ਸਰ, ਕੀ ਹੋਇਆ ਇੱਥੇ ਸਾਰਾ?
ਇਹ ਸਰ ਜੀ ਕੋਈ ਗੱਡੀਆਂ ਜਿਹੜੀਆਂ ਇੱਕੋ ਟਾਈਮ ਨਿਕਲੀਆਂ, ਕੋਈ ਸਮੇਂ ਤੇ ਮੂਹਰੇ ਦੂਜੇ ਸਕੂਲ ਦੀਆਂ ਗੱਡੀਆਂ ਸੀਗੀਆਂ, ਉਹਨਾਂ ਦੇ ਮੂਹਰੇ ਕੋਈ ਆਇਆ ਜਾਂ ਨਹੀਂ ਆਇਆ ਹੈਗਾ ਤੇ ਉਹਨੇ ਬ੍ਰੇਕਾਂ ਮਾਰੀਆਂ, ਦੋ ਗੱਡੀਆਂ ਆਪਸ ਵਿੱਚ ਬੜੀਆਂ, ਮਗਰ ਸਾਡੀ ਗੱਡੀ ਵੀ ਲੱਗੀ ਹੈਗੀ ਆ। ਤੇ ਬਸ ਉਹ ਅਚਨਚੇਤ ਫਿਰ ਬ੍ਰੇਕ ਬ੍ਰੇਕ ਕੁਛ ਨਹੀਂ ਲੱਗੀ ਹੋਣੀ ਇਹਨਾਂ ਦੇ ਨਾਲ, ਲੋਕੋ ਭਰਾ ਗਏ ਹੋਣੇ ਜਾਂ ਜੋ ਵੀ ਹੋਇਆ ਹੋਣਾ। ਤੇ ਸਾਡੀ ਬੱਸ ਵਿੱਚ ਤਾਂ ਕੋਈ ਚਾਲੀ ਪੰਜਾਹ ਬੱਚੇ ਹੁੰਦੇ ਆ ਜੀ, ਠੀਕ ਹੈ ਜੀ, ਪਰ ਸਾਰੇ ਸੇਫ ਆ, ਉੱਧਰ ਵੀ ਸੇਫ ਹੈ ਜੀ।
ਕਿੰਨੇ ਬੱਚੇ ਸੀ ਜੀ ਬੱਸ?
ਇੱਕ ਬੱਚੇ ਦੇ ਸੱਟ ਲੱਗੀ ਹੋਈ ਉਹਨਾਂ ਦੇ, ਥੋੜ੍ਹੀ ਜਿਹੀ ਬਲੀਡਿੰਗ ਹੋ ਰਹੀ ਸੀ, I think ਉਹਨੂੰ ਹਸਪੀਟਲ ਲੈ ਗਏ ਨੇ। ਇੱਕ ਬੱਚੀ ਸਾਡੀ ਦੇ ਹੈਂਡ ਤੇ ਲੱਗਿਆ ਸੀਗਾ ਜੀ, ਉਹ ਵੀ ਸੇਫ ਹੈ।
ਬ- ਬੱਚੇ ਠੀਕ ਹੈ ਸਾਰੇ?
ਹਾਂਜੀ ਹਾਂਜੀ, ਪਰ ਬਾਕੀ ਪੇਰੈਂਟਸ ਨੂੰ ਫੋਨ ਕਰਤਾ ਜੀ, ਅਸੀਂ ਜਦੇ ਆ ਗਏ। ਸਾਡਾ ਸਾਰਾ ਸਟਾਫ ਮੇਰਾ, ਮੈਡਮ ਸਾਡੀ ਸਾਰੀ ਹੋ ਰਹੇ ਨੇ, ਡਰਾਈਵਰ ਸਾਡੇ, ਕੰਡਕਟਰ ਸਾਰੇ ਸੀਗੇ ਨਾ ਜੀ। ਮੈਂ ਪ੍ਰਿੰਸੀਪਲ ਹੈਗਾ ਜੀ, ਉਰੇ ਆ ਸਾਰੇ।
ਬੱਚੇ ਸਾਰੇ ਠੀਕ ਹੈ?
ਹਾਂ, ਉਹ ਸਾਰੇ ਠੀਕ ਹੈ ਜੀ, ਡੀਓ ਸਾਹਿਬ ਸਾਰੇ ਠੀਕ ਹੈ। ਇਹ ਸਾਡੇ ਹਾਂ ਬਚਾਅ ਹੋ ਗਿਆ।
ਬਚਾਅ ਹੋ ਗਿਆ ਨਾ ਸਾਰੇ ਬੱਚਿਆਂ ਦਾ?
ਇਹ ਸਾਡੇ ਡਿਪਟੀ ਡੀਓ ਸਾਹਿਬ ਵੀ ਹੈਗੇ ਨਾਲ ਸਾਡੇ ਮਤਲਬ।
ਹਾਂ ਹਾਂ, ਬਹੁਤ ਬਹੁਤ ਠੀਕ ਹੈ ਜੀ, ਬਹੁਤ ਧੰਨਵਾਦ।
ਮੈਨੂੰ ਪਤਾ ਲੱਗਿਆ, ਮੈਂ ਕਿਹਾ ਪਹਿਲਾਂ।
ਦੱਸਦੀ ਕਿ ਜਿਵੇਂ ਹੀ ਇਹ ਹਾਦਸਾ ਵਾਪਰਿਆ ਤਾਂ ਪੰਜਾਬ ਸਰਕਾਰ ਦੇ ਵੱਲੋਂ ਸ਼ੁਰੂ ਕੀਤੀ ਗਈ ਸੜਕ ਸੁਰੱਖਿਆ ਫੋਰਸ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ। ਸਿੱਖਿਆ ਮੰਤਰੀ ਹਰਜੋਤ ਬੈਂਸ ਵੀ ਮੌਕੇ ਦੇ ਉੱਤੇ ਪਹੁੰਚੇ ਤੇ ਉਹਨਾਂ ਦੇ ਵੱਲੋਂ ਤੁਰੰਤ ਬੱਚਿਆਂ ਨੂੰ ਮੁੱਢਲੀ ਸਹਾਇਤਾ ਦਿੱਤੀ ਗਈ। ਸ਼੍ਰੀ ਅਨੰਦਪੁਰ ਸਾਹਿਬ ਤੋਂ ਬੁੱਧ ਸਿੰਘ ਰਾਣਾ, punjabi lok channel.